ਬਰਨਾਲਾ ਚ ਗੈਂਗਸਟਰ ਕਾਲਾ ਤਨੋਲਾ ਦੇ ਇਨਕਾਊਂਟਰ ਬਾਅਦ ਵੱਡਾ ਹੰਗਾਮਾ ਹੋਇਆ ਹੈ ਇਨਕਾਊਂਟਰ ਵਿੱਚ ਗੈਂਗਸਟਰ ਗੁਰਮੀਤ ਸਿੰਘ ਮਾਨ ਉਰਫ ਕਾਲਾ ਤਨੋਲਾ ਦੀ ਮੌਤ ਹੋ ਗਈ ਸੀ ਇਸ ਤੋਂ ਬਾਅਦ ਸਥਾਨਕ ਲੋਕਾਂ ਨੇ ਹੰਗਾਮਾ ਕਰ ਦਿੱਤਾ ਸਥਾਨਕ ਲੋਕਾਂ ਮੁਤਾਬਕ ਪੁਲਿਸ ਨੇ ਇਨਕਾਊਂਟਰ ਬਾਅਦ ਕੁਝ ਹੋਰ ਲੋਕਾਂ ਨੂੰ ਵੀ ਫੜਿਆ ਹੈ ਪੁਲਿਸ ਦੀ ਇਸ ਕਾਰਵਾਈ ਦਾ ਵਿਰੋਧ ਹੋਇਆ ਅਤੇ ਹੰਗਾਮਾ ਹੋ ਗਿਆ ਬਰਨਾਲਾ ਐਸਐਸਪੀ ਮੁਤਾਬਕ ਮਾਮਲਾ ਜਾਂਚ ਦਾ ਵਿਸ਼ਾ ਹੈ ਅਤੇ ਜਾਂਚ ਕੀਤੀ ਜਾ ਰਹੀ ਹੈ ਇਨਕਾਊਂਟਰ ਦੌਰਾਨ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਏ ਨੇ ਕੀ ਗੱਲ ਹੋਈ ਸੀ ਤੈਨੂੰ ਕਹਤ ਤੈਨੂੰ ਕਹਤ ਗੱਡੀ ਉਹ ਮੈਂ ਫਾਂਸ ਦਾ ਕਾਲਾ ਠਨੋਲਾ ਉਹ ਸਾਹਿਬ ਬਾਈ ਗੋਗਾ ਨੂੰ ਕਹਤ ਤੂੰ ਲੈ ਕੇ ਜੰਨੇ ਹੋ ਕੌਣ ਆ ਬੰਦਾ ਗੋਗਾ ਕੌਣਾ ਗੋਗਾ ਮੇਰਾ ਚਾਚਾ ਲੱਗਦਾ ਮੇਰਾ ਚਾਚਾ ਹੈ ਮੇਰਾ ਮੇਰੀ ਸ਼ਰਟ ਵੀ ਕਾਣੀ ਹੈ ਮੈਂ ਕੰਨੀ ਲਾਈਗਾ ਤੇ ਤੂੰ ਕੌਣ ਹੋਏ ਸਾਡਾ ਕੋਈ ਤੈਨੂੰ ਵੀ ਲੈ ਕੇ ਜਾ ਰਹੇ ਸੀ ਹਾਂ ਮੈਨੂੰ ਖਿੱਚ ਕੇ ਲੈ ਕੇ ਹੁੰਦੇ ਰਹੇ ਨੇ ਕਿਉਂ ਕਿਉਂ ਤੇਨਾਂ ਕਿਉਂ ਕੀਤਾ ਟਿਕਟ ਨਾ ਤਾਂ ਕਰ ਮੈਂ ਗੱਡੀ ਦੇ ਹਦਾਈਗਾ ਵੀ ਉਹਨੂੰ ਮੈਂ ਚਾਚੇ ਨਾਲ ਘੱਟ ਲੈ ਕੇ ਜੰਨੇ ਉਹਨੂੰ ਵਿੱਚ ਕੀ ਕਰ ਰਹੇ ਲੇ ਕੇ ਉਹਨੂੰ ਬਿਨਾ ਕੰਮ ਤੋਂ ਗੱਡੀ ਆਏ ਨਹੀਂ ਤਾਂ ਉਹਨੇ ਡ੍ਰੈਕ ਦਿੱਤੀ ਹੋਈ ਸੀ ਕੋਈ ਹੋਰ ਇਸ਼ੂ ਨਹੀਂ ਹੈਗਾ ਸਿਰਫ ਬਿਨਾਂ ਗੱਲ ਤੋਂ ਆ ਕੇ ਪਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਦਾਵਾ ਕੀਤਾ ਜਾ ਰਿਹਾ ਕਿ ਕੁਝ ਵਿਅਕਤੀ ਉਹ ਵਿਅਕਤੀ ਹੈ ਜਿਹੜਾ ਉਹ ਫਸੇ ਪਾਣੀ ਦੇਣ ਆਏ ਹੋਏ ਸੀ ਤਾਂ ਉਹ ਨਜਾਇਜ਼ ਚੱਕਿਆ ਗਿਆ ਜਿਹੜਾ ਠੇਕੇ ਤੇ ਜ਼ਮੀਨ ਲੈ ਕੇ ਬਾਹਰ ਅਗਲੇ ਨੇ ਜੀ ਠੇਕੇ ਤੇ ਲਈ ਆ ਜੀ ਉਹ ਕੋਈ ਨਹੀਂ ਜਿਹੜੀ ਉਹਨਾਂ ਨੇ ਲਿਆ ਪਰ ਠੇਕੇ ਦੀ ਸਾਰੀਆਂ ਤੁਹਾਨੂੰ ਦੱਸਾਂਗੇ ਹੋਰ ਰੋਡ ਤੇ ਦਾ ਕੋਈ ਡਿਸਾਈਡ ਨਹੀਂ ਹੋਣਾ ਨੇ ਵੀ ਆ ਗਿਆ ਜੀ ਅਗਲਾ ਜਿਹੜੀਆਂ ਵੀ ਡਿਟੇਲ ਨੇ ਸੀਨੀਅਰ ਅਫਸਰ ਸਾਰੀ ਗੱਲ ਤੁਹਾਨੂੰ ਦੱਸ ਦੇਣਗੇ ਸੜਕ ਦੇ ਉੱਤੇ ਤਮਾਸ਼ਾ ਨਾ ਬਣਾਓ ਕੋਈ ਐਕਸੀਡੈਂਟ ਹੋਏਗਾ ਪਲੀਜ਼ ਸਾਰੇ ਕਲੀਅਰ ਜੀ ਅੱਜ ਸ਼ਾਮ ਨੂੰ ਇੱਕ ਇਹ ਕੈਟੇਗਰੀ ਗੈਂਗਸਟਰ ਜੋ ਬਰਨਾਲਾ ਦੇ ਵਿੱਚ ਧਨੋਲੇ ਥਾਣੇ ਦਾ ਰਹਿਣ ਵਾਲਾ ਹੈਗਾ ਗੁਰਮੀਤ ਸਿੰਘ ਕਾਲਾ ਧਨੋਲਾ ਜੋ ਕਿ ਰੀਸੈਂਟਲੀ ਸਾਡੇ ਇੱਕ 2 ਨੰਬਰ ਐਫਆਈਆਰ ਜੋ ਧਨੋਲੇ ਥਾਣੇ ਦੇ ਵਿੱਚ ਹੋਈ ਸੀਗੀ ਜਿਸਮੇ ਭਗੋੜਾ ਥਾ ਜਿਸਮੇ ਇਹਨੇ ਇੱਕ ਜਾਨਲੇਵਾ ਹਮਲਾ सुरेंद्र ਪਾਲ ਉਰਫ ਪਾਲਾ ਤੇ ਕੀਤਾ ਸੀਗਾ ਉਹਦੀ ਭਾਲ ਦੇ ਤਹਿਤ ਏਜੀਟੀਐਫ ਦੀ ਟੀਮ ਤੇ ਬਰਨਾਲਾ ਪੁਲਿਸ ਦੀ ਟੀਮ ਇਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀਗੀ ਏਜੀਟੀਐਫ ਦੀ ਟੀਮ ਇੱਥੇ ਆਈ ਸੀਗੀ ਉਹਨਾਂ ਕੋਲ ਟੈਕਨੀਕਲ ਤੇ ਹਿਊਮਨ ਇੰਟ ਸੀਗਾ ਕੀ ਇਸ ਏਰੀਆ ਦੇ ਵਿੱਚ ਘੁੰਮ ਰਿਹਾ ਹੈਗਾ ਜਦੋਂ ਅਸੀਂ ਉਸ ਇਨਪੁਟ ਤੇ ਕੰਮ ਕਰਦੇ ਹੋਏ ਸਾਡੀ ਟੀਮਸ ਏਜੀਟੀਐਫ ਦੀ ਇੱਥੇ ਪਹੁੰਚੀ ਉਹਨਾਂ ਨੇ ਇਹਨਾਂ ਦਾ ਘੇਰਾ ਪਾਇਆ ਤੇ ਇਹਨੂੰ ਸਰੈਂਡਰ ਕਰਨ ਵਾਸਤੇ ਕਿਹਾ ਇਹਨਾਂ ਨੇ ਅਨ ਅਨਪਰੋਵੋਕੇਟਿਵ ਫਾਇਰਿੰਗ ਸ਼ੁਰੂ ਕਰਤੀ ਫਾਇਰਿੰਗ ਕਰਕੇ ਉੱਥੋਂ ਬਜਣਾ ਸ਼ੁਰੂ ਕਰਤਾ ਤੇ ਰਿਟੈਲੀਟਰੀ ਫਾਇਰ ਦੇ ਵਿੱਚ ਜਦੋਂ ਆਪਣੀ ਏਜੀਟੀਐਫ ਦੀ ਟੀਮ ਨੇ ਵੀ ਫਾਇਰ ਕੀਤਾ ਉਹਦੇ ਵਿੱਚ ਗੁਰਮੀਤ ਸਿੰਘ ਕਾਲਾ ਧਨੋਲਾ ਨੂੰ ਫਾਇਰ arm ਇੰਜਰੀਜ਼ ਆਈ ਐਂਡ ਹੀ ਹਿਸ ਕਮ ਟੂ ਦੀ ਇੰਜਰੀਜ਼ ਐਂਡ ਨਾਲ ਦੀ ਨਾਲ ਜਿਹੜੀ ਜੋ ਗੈਂਗਸਟਰ ਵੱਲੋਂ ਔਰ ਉਹਦੇ ਟੀਮਮੇਟਸ ਵੱਲੋਂ ਫਾਇਰਿੰਗ ਹੋਈ ਸੀਗੀ ਉਹਦੇ ਵਿੱਚ ਸਾਡੇ ਦੋ ਮੈਂਬਰਸ ਜੋ ਕਿ ਇੰਸਪੈਕਟਰ ਪੁਸ਼ਪਿੰਦਰ ਸਿੰਘ ਔਰ ਸਬ ਇੰਸਪੈਕਟਰ ਜਸਪ੍ਰੀਤ ਉਹਨਾਂ ਨੂੰ ਵੀ ਫਾਇਰ ਆਰਮ ਇੰਜਰੀਜ਼ ਆਈ ਨੇ ਇਹਨਾਂ ਸਾਰਿਆਂ ਨੂੰ ਅਸੀਂ ਹਸਪੀਟਲ ਸ਼ਿਫਟ ਕਰਤਾ ਇੱਥੋਂ ਸਾਨੂੰ ਤਿੰਨ ਸੋਫਿਸਟੀਕੇਟਿਡ ਵੈਪਨਸ ਮੋਲ ਆਰਮਸ ਤੇ ਕਈ ਮੈਗਜ਼ੀਨਸ ਤੇ ਲਾਈਵ ਰਾਉਂਡਸ ਬਰਾਮਦ ਹੋਏ ਨੇ ਇੱਕ ਹੋਰ ਇੱਕ ਗੱਡੀ ਜੋ ਸਿਲਵਰ ਕਲਰ ਦੀ ਹੈਗੀ ਉਹ ਵੀ ਬਰਾਮਦ ਹੋਈ ਸਰੇ ਵਿੱਚ ਹੋਰ ਵੀ ਬੰਦੇ ਸੀ ਇਹਦੇ ਨਾਲ ਸਾਹਮਲੇ ਜੀ ਤਿੰਨ ਤਿੰਨ ਬੰਦੇ ਅਸੀਂ ਹੋਰ ਰਾਉਂਡ ਅਪ ਕੀਤੇ ਇੱਕ ਜੋ ਇਹ 2 ਨੰਬਰ ਐਫਆਰ ਧਨੋਲੇ ਦੀ ਜਿਹਦੇ ਵਿੱਚ ਇਹ ਵਾਂਟਡ ਸੀਗਾ ਉਹਦੇ ਸਾਥੀ ਹੀ ਸੀਗੇ ਉਹ ਵੀ ਕੋ ਅਕਿਊਜ਼ਡ ਨੇ ਇੱਕ ਸੁਖਚੈਨ ਸਿੰਘ ਉਰਫ ਛਿੰਨਾ ਹੈ ਤੇ ਇੱਕ ਹੋਰ ਹੈਗਾ ਇਹਦੇ ਸਾਥੀ ਜੋ ਫਤਹਿਗੜ ਛੰਨਾ ਦਾ ਰਹਿਣ ਵਾਲਾ ਹੈ ਇੱਕ ਉਹਦੇ ਨਾਲ ਨਾਲ ਇੱਕ ਹੋਰ ਬੰਦਾ ਅਸੀਂ ਅਸੀਂ ਰਾਉਂਡ ਅਪ ਕੀਤਾ ਜਿੰਨਾ ਬਾਰ ਲੋਕਾਂ ਨੇ ਕਿਹਾ ਜੀ ਉਹਨਾਂ ਦੇ ਵਿੱਚੋਂ ਕੋਈ ਨਹੀਂ ਇਹਦੇ ਤੋਂ ਇਲਾਵਾ ਕੋਈ ਹੋਰ ਵੀ ਇੰਜਰਡ ਹੋਇਆ ਨਹੀਂ ਅਭੀ ਇੰਜਰੀਸ ਸਾਰੇ ਨੂੰ ਅਸੀਂ ਚੈੱਕ ਕਰਾਂਗੇ ਮੈਡੀਕਲ ਹੋਏਗਾ ਕਾਲੇ ਦੀ ਡੈਥ ਹੋ ਗਈ ਹੈ ਜੀ ਇੱਥੇ ਹਾਂਜੀ ਹੀ ਸਕਮ ਟੂ ਦੀ ਇੰਜਰੀਸ ਸਰ ਇਸ ਗੈਂਗਸਟਰ ਦੀ ਗੱਲ ਕਰਦੇ ਉਹ ਕਿਸ ਤਰੀਕੇ ਦੇ ਜਿਹੜੇ ਮਾਮਲੇ ਹੋਰ ਵੀ ਅਦਰਦ ਸਿਗਾ ਜੀ ਉਹਦੇ ਉਹਦੇ ਤੇ ਉਹ ਇਹ ਕੈਟੇਗਰੀ ਗੈਂਗਸਟਰ ਜਿੱਦਾਂ ਮੈਂ ਤੁਹਾਨੂੰ ਦੱਸਿਆ ਉਹਦੇ ਤੇ 67 ਐਫਆਈਆਰਸ ਦਰਜ ਹੈ 302 ਦੇ ਇੱਕ ਮੁਕਦਮੇ ਦੇ ਵਿੱਚ ਉਹ ਕਨਵਿਕਟਡ ਹੈਗਾ ਹੁਣ ਬੇਲ ਤੇ ਚੱਲ ਰਿਹਾ ਹੈ ਹੁਣ ਵੀ ਜਿੱਦਾਂ ਇਹ ਰੀਸੈਂਟਲੀ 1 ਮਹੀਨੇ ਪਹਿਲਾਂ ਹੀ ਉਸਨੇ 307 ਦਾ ਇੱਕ ਹੋਰ ਬੁੱਧੇ ਦੇ ਮੁਕਦਮਾ ਦਰਜ ਹੋਇਆ ਜਿਹਦੇ ਵਿੱਚ ਉਹਨੇ ਇੱਕ ਜਾਨ ਲੈਵਾ ਹਮਲਾ ਆਪਣੇ ਸਾਥੀਆਂ ਨਾਲ ਬਹਿਰਮੀ ਨਾਲ ਕੁੱਟਮਾਰ ਕੀਤੀ ਸੀਗੀ ਤੇ ਫਾਇਰ ਇੰਜਰੀਜ਼ ਕੀਤੀ ਸੀਗੀ ਕੋਈ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਇਆ ਜੀ ਹਾਂਜੀ 2 ਜਿੱਦਾਂ ਮੈਂ ਦੱਸਿਆ ਏਜੀਟੀਐਫ ਤੇ ਸਾਡੇ 2 ਮੁਲਾਜ਼ਮ ਏ ਇੰਸਪੈਕਟਰ ਪੁਸ਼ਪਿੰਦਰ ਤੇ ਸਬ ਇੰਸਪੈਕਟਰ ਜਸਪ੍ਰੀਤ ਉਹਨਾਂ ਨੂੰ ਵੀ ਇੰਜਰੀਜ਼ ਆਈਆਂ ਦੇ ਹੈਵ ਬੀਨ ਟੇਕਨ ਟੂ ਦੀ ਹਸਪੀਟਲ ਫਾਰ ਫਰਦਰ ਟਰੀਟਮੈਂਟ ਇਸ ਤਰ੍ਹਾਂ ਭੀੜ ਨੇ ਗੱਡੀਆਂ ਘੇਰਨ ਦੀ ਵੀ ਕੋਸ਼ਿਸ਼ ਕੀਤੀ ਜਦੋਂ ਲੈ ਕੇ ਜਾਦੇ ਸੀ ਤੇ ਉਸ ਮਾਮਲੇ ਤੇ ਕੀ ਕਹਿੰਦਾ ਚਲੋ ਉਹਦੇ ਚ ਸਾਰੇ ਉਹਦੇ ਚ ਪਿੰਡ ਦੇ ਲੋਕਾਂ ਦਾ ਕਹਿਣਾ ਕਿ ਇੱਕ ਕੋਈ ਮੁੰਡਾ ਹੈਗਾ ਕਿ ਉਹਨੂੰ ਨਜਾਇਜ਼ ਅਰੈਸਟ ਕੀਤਾ ਗਿਆ ਉਹਦਾ ਵਿਰੋਧ ਕਰ ਰਹੇ ਨਹੀਂ ਜੀ ਇਹ ਸਾਰੀ ਇਨਵੈਸਟੀਗੇਸ਼ਨ ਜਿੱਦਾਂ ਤੁਸੀਂ ਦੇਖ ਰਹੇ ਹੋ ਮੌਕੇ ਤੇ ਹੀ ਤੁਸੀਂ ਹੈਗੇ ਹੋ ਅਸੀਂ ਜੋ ਹੋਇਆ ਇੱਥੇ ਲਾਈਵ ਐਨਕਾਊਂਟਰ ਹੋਇਆ ਹੈ ਤੇ ਜੋ ਰਾਉਂਡ ਅਪ ਹੋਏ ਹਨ ਉਹਨਾਂ ਨੇ ਫਾਇਰਿੰਗ ਕੀਤੀ ਹੈ ਅਭੀ ਪਰਚਾ ਦਰਜ ਹੋਊਗਾ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਕਲੀਅਰ ਹੋ ਇਹਨਾਂ ਨੂੰ ਸਾਡ ਸਿਵਲ ਹਸਪਤਾਲ ਤੇ ਜਗਾਇਆ ਹਾਂਜੀ ਸਾਡੇ ਕੋਲੇ ਹਿਮਨੈਂਟ ਤੇ ਟੈਕਨੀਕਲ ਐਂਟ ਹੈਗੀ ਸੀਗੀ ਆ ਇਸ ਦਾ ਪਛੋਕੜ ਵੀ ਦੱਸਿਆ ਹੈਗਾ ਇਸ ਨੇ ਇਧਰ ਏਰੀਆ ਵਿੱਚ ਕਾਫੀ دہشت ਫੈਲਾਈ ਹੋਈ ਸੀਗੀ 302 ਦੇ ਕੇਸ ਦੇ ਵਿੱਚ ਇਹ ਕਨਵਿਕਟ ਹੈਗਾ ਜਿਹਦੇ بڑے ਕੇਸਿਸ ਤੇ ਟ੍ਰਾਇਲ ਚੱਲ ਰਹੇ ਨੇ ਬੜਿਆਂ ਚ ਇਹ ਕਨਵਿਕਟ ਹੈਗਾ ਬੜੇ ਦੇ ਅੰਡਰ ਤਫਤੀਸ਼ ਆ ਕੇ ਸੀਗੇ ਤੇ ਲੇਟੈਸਟ ਜਿਹੜਾ 307 ਬਾਰੇ ਦੱਸੀ ਹੈ ਗੱਲ ਉਹਦੇ ਵਿੱਚ ਇਹ ਲੁੜਿੰਦਾ ਸੀਗਾ ਫਰਾਰ ਚੱਲੇ ਆ ਰਿਹਾ ਸੀਗਾ ਤੇ ਜਿਹੜੀ ਕੜੀਆਂ ਨੂੰ ਜੋੜਦੇ ਹੋਏ ਸਾਨੂੰ ਪਤਾ ਲੱਗਿਆ ਕਿ ਇਸ ਏਰੀਆ ਦੇ ਵਿੱਚ ਇਹ ਲੁਕਿਆ ਹੋਇਆ ਹੈਗਾ ਜਦੋਂ ਇਸ ਨੂੰ ਟਰੈਪ ਕੀਤਾ ਗਿਆ ਹੈਗਾ ਇਸ ਨੇ ਅਨਪਰੋਵੋਕਡ ਜਿਹੜੀ ਹੈਗੀ ਫਾਇਰਿੰਗ ਕੀਤੀ ਹੈਗੀ ਜਿਸ ਦੇ ਵਿੱਚ ਇਨਸਪੈਕਟਰ ਜੀਟੀਐਫ ਦੇ ਇਨਸਪੈਕਟਰ ਪੁਸ਼ਪਿੰਦਰ ਤੇ ਸਬ ਇਨਸਪੈਕਟਰ ਜਸਪ੍ਰੀਤ ਨੂੰ ਫਾਇਰ arm ਇੰਜਰੀਜ਼ ਆਈਆਂ ਹਨ ਜਿਨ੍ਹਾਂ ਨੂੰ ਅਸੀਂ ਆਪਣਾ ਹਸਪੀਟਲ ਵਿੱਚ ਸ਼ਿਫਟ ਕੀਤਾ ਹੈਗਾ ਇਸ ਨੂੰ ਜਦੋਂ ਘੇਰਾ ਪਾਇਆ ਗਿਆ ਇਸ ਨੂੰ ਜ਼ਬਤੇਸਾਰ ਇਸ ਨੂੰ ਸੈਂਟਰ ਕਰਨ ਲਈ ਕਿਹਾ ਗਿਆ ਫਿਰ ਇਸ ਨੂੰ ਜਿਵੇਂ ਕਹਿੰਦੇ ਲਿਸ ਸੀ ਫੋਰਸ ਕਿਤੇ ਅਸੀਂ ਇਹਨੂੰ ਹਵਾਈ ਫਾਇਰ ਵੀ ਕਰਕੇ ਇਸ ਨੂੰ ਸੈਂਟਰ ਕਰਨ ਲਈ ਕਿਹਾ ਗਿਆ ਪਰ ਇਸ ਨੇ ਜਿਸ ਤਰ੍ਹਾਂ ਮੈਂ ਦੱਸਿਆ ਅਨਪਰੂਵਡ ਫਾਇਰਿੰਗ ਕਰਦੇ ਹੋਏ ਸਾਡੇ ਸਾਡੇ ਉੱਤੇ ਤਾਬੜ ਤੋੜ ਫਾਇਰਿੰਗ ਕੀਤੀ ਹੈਗੀ ਹੈ ਇਸ ਦੇ ਵਿੱਚ ਜਵਾਬੀ ਫਾਇਰ ਦੇ ਵਿੱਚ ਹੀ ਹੈਸ ਬੀਨ ਨਿਊਟਰਲਾਈਜ਼ਡ ਜਿਸ ਤਰ੍ਹਾਂ ਐਸਐਸਬੀ ਸਾਹਮਣੇ ਤੁਹਾਨੂੰ ਦੱਸਿਆ ਇਹਦੇ ਵਿੱਚੋਂ ਹੁਣ ਤੱਕ ਤਿੰਨ ਜਿਹੜੇ ਵੈਪਨਸ ਰਿਕਵਰ ਹੋਏ ਹੈ ਲਾਈਵ ਕੈਟਰੀਜਸ ਹੈ ਮੈਗਜ਼ੀਨਸ ਹੈਗੇਆਂ ਕਾਰ ਰਿਕਵਰ ਹੋਈ ਹੈ ਜਿਹਦੇ ਵਿੱਚ ਇਹ ਕਨ ਫਰਰੇ ਆ ਸੀਗਾ ਜਾਂ ਉਹਦੇ ਵਿੱਚ ਯੂਜ਼ ਕਰ ਰਿਆ ਸੀ ਵਹੀਕਲ ਉਹ ਸਾਰੀ ਤਫਤੀਸ਼ ਦਾ ਮਸਲਾ ਹੈਗਾ ਜੋ ਐਸਐਸਬੀ ਸਾਹਿਬ ਨੇ ਕਿਹਾ ਕਿ ਬਾਅਦ ਵਿੱਚ ਸਾਰੀ ਗੱਲ ਆਏਗੀ ਯਾਰ ਕਾਰਟਨੋ ਲੈਵਲ ਇਹ ਸੰ ਮੌਕੇ ਤੇ ਹੀ ਡੈਥ ਹੋ ਗਈ ਹੈ ਜੀ ਹਾਂ ਬਿਕੋਜ਼ ਜਿਹੜੀ ਜੋ ਹੈਗਾ ਉਹਦੇ ਵਿੱਚ ਪਰ ਫਿਰ ਵੀ ਅਲਟੀਮੇਟਲੀ ਤਾਂ ਜਿਹੜਾ ਹੈਗਾ ਉਹ ਡਾਕਟਰ ਜੀ ਇਸ ਬਾਰੇ ਦੱਸ ਪਾਣਗੇ ਹੀ ਹੈਸ ਬੀਨ ਇਮੀਡੀਏਟਲੀ ਜਿਹੜਾ ਹੁੰਦਾ ਕਿ ਸ਼ਿਫਟ ਕਰ ਦਿੱਤਾ ਜਾਵੇ ਹਸਪੀਟਲ ਸੋ ਦੈਟ ਹੀ ਕੈਨ ਬੀ ਰਿਵਾਈਵਡ অর ਸਮਥਿੰਗ ਲਾਈਕ ਦੈਟ ਉਹ ਜਿਹੜੀ ਹੈਗਾ ਪ੍ਰੋਕੇਡਰ ਨੂੰ ਫਾਲੋ ਕੀਤਾ ਗਿਆ ਜਾਂ ਤੇ ਅਨਸਾਰ ਦੇਖਦੇ ਹਾਂ ਉਹ ਡਾਕਟਰ ਸੇ ਸਾਨੂੰ ਲੱਗਦਾ ਕਿ ਮੌਕੇ ਤੇ ਜਿਸ ਤਰ੍ਹਾਂ ਉਹ ਦੱਸਿਆ ਗਿਆ ਕਿ ਉਹ ਆਈਸੀ ਜਾਂ ਉਹ ਇੱਥੇ ਸਹਾਰੇ ਹੋਈ ਸੀ ਦੇਖੋ ਇਹ ਤਾਂ ਹੁਣ ਜਿਹੜੇ ਬੰਦੇ ਨਾਲ ਰਾਉਂਡ ਅਪ ਹੋਏ ਆ ਸਾਰੀ ਗਹਿਣ ਪੁੱਛਗੇਸ਼ ਦਾ ਮਸਲਾ ਹੈਗਾ ਉਸ ਤੋਂ ਬਾਅਦ ਹੀ ਐਸਐਸਬੀ ਸਾਹਿਬ ਤੁਹਾਨੂੰ ਅਪਡੇਟ ਦੇ ਦੇਣਗੇ